ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਸੈਰ ਕਰਦੇ ਵਿਅਕਤੀ ਉੱਪਰ ਅਣਪਛਾਤੇ ਵਿਅਕਤੀਆਂ ਨੇ ਕੀਤੀ ਫਾਇਰਿੰਗ, ਜਾਨੀ ਨੁਕਸਾਨ ਹੋਣੋਂ ਬਚਿਆ। ਤੁਸੀਂ ਡੀਐਸ ਨਿਊਜ਼ ਦੀ ਖਾਸ ਰਿਪੋਰਟ। ਬਿਊਰੋ ਚੀਫ ਦਵਿੰਦਰ ਸਿੰਘ, ਧੰਨਵਾਦ। ਔਰ ਨਵੀਆਂ ਤਾਜ਼ੀਆਂ ਖਬਰਾਂ ਨਾਲ ਜੁੜੋ। ਧੰਨਵਾਦ।
ਘਰ ਵਾਲਾ ਹੀ ਹੈ ਨਾ?
ਇਹ ਇਹ ਆਓ ਵੇਖੋ, ਆਓ ਇਹ ਮੋਟਰਸਾਈਕਲ ਤੇ ਆਓ ਗੋਲੀ ਮਾਰ ਕੇ ਭੱਜ ਗਏ ਆਓ।
ਮਾਰਨਿੰਗ ਟਾਈਮ ਇੱਥੋਂ ਫਾਇਰਿੰਗ ਹੁੰਦੀ ਹੈ ਇਨਸਾਨ ਤੋਂ, ਕੀ ਮਾਮਲਾ ਸੀ?
ਸਵੇਰੇ ਅਬਾਊਟ ਸੱਤ ਵੱਜ ਕੇ ਉੱਨੀ ਕੁ ਮਿੰਟ ਦੇ ਇੱਕ ਸਾਡੇ ਸਤੀਸ਼ ਕੁਮਾਰ ਜੀ ਹੈਗੇ ਬਾਬਾ ਸਾਹਿਬ, ਉਹਨਾਂ ਦੇ ਫਾਇਰਿੰਗ ਹੋਈ ਹੈ, ਜਿਹਦੀ ਤਫਤੀਸ਼ ਕਰਦੇ ਪਏ ਆ। ਪਰਚਾ ਹੋ ਚੁੱਕਾ, ਕਾਫੀ ਪਾਰਟੀ ਬਣਾਈਆਂ ਹੋਈਆਂ ਤੇ ਟੈਕਨੀਕਲੀ ਤੇ ਹੋਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
Thank you. M L ਸਾਹਿਬ, ਸ੍ਰੀ ਹਰਗੋਬਿੰਦਪੁਰ ਸਾਹਿਬ 'ਚ ਲਗਾਤਾਰ ਗੋਲੀ ਚੱਲ ਰਹੀ ਹੈ। ਅੱਜ ਤੁਹਾਡੇ ਦਫ਼ਤਰ ਦੇ ਬੂਹੇ ਨੂੰ ਜੇ ਗੋਲੀ ਚੱਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸੁਣਨ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਅਹ, ਸਾਰਿਆਂ ਸਾਹਮਣੇ ਲਿਆਉਣਾ ਚਾਹੁੰਦਾ ਹਾਂ। ਪਹਿਲੀ ਤਾਂ ਗੱਲ ਹੈ ਕਿ ਡਰਨ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਤੁਹਾਡੇ ਨਾਲ ਹੈ, ਗਵਰਨਮੈਂਟ ਤੁਹਾਡੇ ਨਾਲ ਹੈ। ਔਰ ਅੱਜ ਜੋ ਗੋਲੀ ਕਾਂਡ ਹੋਇਆ ਹੈ, ਇਹ ਹਜੇ ਤੱਕ ਕਨਫਰਮ ਨਹੀਂ ਹੋਇਆ ਕਿ ਕਿ- ਕਿਸ ਵਜ੍ਹਾ ਕਰਕੇ ਜਾਂ ਫਿਰੌਤੀ ਕਰਕੇ ਜਾਂ ਕਿਸ ਵਜ੍ਹਾ ਕਰਕੇ ਗੋਲੀ ਚਲਾਈ। ਪਰ ਗੋਲੀ ਚਲਾਉਣ ਦਾ ਤਰੀਕੇ ਤੋਂ ਪਤਾ ਲੱਗਦਾ ਸੀਗਾ ਕਿ ਉਹ ਬੰਦੇ ਨੂੰ ਮਾਰਨ ਹੀ ਆਏ ਸੀਗੇ, ਕਿ ਅਗਰ ਗੋਲੀ ਲੱਗ ਜਾਂਦੀ ਤੇ ਉਹਨਾਂ ਦਾ ਬਹੁਤ ਜਾਨੀ ਜਿਹੜਾ ਨੁਕਸਾਨ ਹੋਣਾ ਸੀ, ਕਿਉਂਕਿ ਬਿਲਕੁਲ ਸਿਹਤ ਤੇ ਸਿਰ ਦੀ ਬੋਡੀ ਤੇ ਸਾਰੇ ਪਾਰਟਸ ਤੇ ਸਿਹਤ ਤੇ ਗੋਲੀ ਚਲਾਈ ਗਈ ਆ, ਔਰ ਜਿਹੜੀ ਗੋਲੀ ਫਿਰ ਦੂਸਰੀਆਂ ਦੁਕਾਨਾਂ ਦੇ ਜਿਹੜੇ ਸ਼ਟਰ ਨੇ ਉਹਨਾਂ ਦੇ ਵਿੱਚ ਜਾ ਲੱਗੀਆਂ।